ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ ਵਾਹਿਗੁਰੂ ਜੀ। ਅੱਜ ਆਪਾਂ 31ਵੀਂ, 32ਵੀਂ, 33ਵੀਂ ਪੌੜੀ ਦੇ ਅਰਥ ਕਰਾਂਗੇ ਜੀ। ਤੇ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗਦੀ ਆ, ਜ਼ਰੂਰ ਦੇਖਿਆ ਕਰੋ ਜੀ। ਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। 31ਵੀਂ ਪੌੜੀ ਦੇ ਅਰਥ। ਆਸਣ ਲੋ ਲੋ ਭੰਡਾਰ। ਰੱਬ ਦੇ ਭੰਡਾਰਿਆਂ ਦਾ ਟਿਕਾਣਾ ਹਰੇਕ ਲੋਕ ਜਾਂ ਭਵਨ ਵਿੱਚ ਹੈ। ਭਾਵ ਹਰੇਕ ਲੋਕ ਵਿੱਚ ਉਸ ਦੇ ਭੰਡਾਰੇ ਚੱਲ ਰਹੇ ਹਨ। ਜੋ ਕੁਛ ਪਾਇਆ ਸੋ ਏਕਾ ਵਾਰ। ਜੋ ਕੁਝ ਰੱਬ ਨੇ ਉਹਨਾਂ ਭੰਡਾਰਾਂ ਵਿੱਚ ਪਾਇਆ, ਉਹ ਇੱਕੋ ਵਾਰ ਪਾ ਦਿੱਤਾ ਹੈ, ਜੋ ਮੁੱਕਦਾ ਨਹੀਂ, ਨਾ ਹੀ ਥੁੜਦਾ ਹੈ, ਨਾ ਹੀ ਮੁੱਕਦਾ ਹੈ। ਕਰ ਕਰ ਵੇਖੇ ਸਿਰਜਣਹਾਰ। ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਕਰਤਾਰ ਜੀਵਾਂ ਨੂੰ ਪੈਦਾ ਕਰ ਕਰਕੇ ਉਹਨਾਂ ਦੀ ਸੰਭਾਲ ਕਰ ਰਿਹਾ ਹੈ। ਨਾਨਕ ਸੱਚੇ ਕੀ ਸੱਚੀ ਕਾਰ। ਹੇ ਨਾਨਕ, ਸਦਾ ਰਹਿਣ ਵਾਲੇ ਪਰਮਾਤਮਾ ਦੀ ਇਹ ਸ੍ਰਿਸ਼ਟੀ ਸੰਭਾਲ ਦੀ ਕਾਰ ਸਦਾ ਅਟਲ ਅਤੇ ਇਕਾਈ ਰਹਿਤ ਹੈ। ਆਦੇਸ ਦਿਸੇ ਆਦੇਸ। ਉਸ ਪਰਮਾਤਮਾ ਨੂੰ ਪ੍ਰਣਾਮ ਹੈ। ਆਦਿ ਅਨੀਲ ਅਨਾਦਿ ਜੁਗ ਜੁਗ ਏਕੋ ਵੇਸ। ਉਹ ਵਾਹਿਗੁਰੂ ਸਦਾ ਸੱਚ ਹੈ ਤੇ ਸਦਾ ਨਾਸ ਰਹਿਤ ਹੈ ਤੇ ਉਹ ਹਰੇਕ ਯੁੱਗ ਵਿੱਚ ਇੱਕੋ ਜਿਹਾ ਰਹਿੰਦਾ ਹੈ। 32ਵੀਂ ਪੌੜੀ ਦੇ ਅਰਥ। ਇੱਕ ਜੀਵ ਲੱਖ ਹੋਵੇ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਜੇ ਇੱਕ ਜੀਵ ਤੋਂ ਸਾਡੀਆਂ ਲੱਖਾਂ ਜੀਭਾਂ ਹੋ ਜਾਣ, ਫਿਰ ਉਹ ਲੱਖ ਜੀਵ 20 ਲੱਖ ਤੋਂ ਹੋ ਜਾਣ। ਇਹਨਾਂ 20 ਲੱਖ ਜੀਭਾਂ ਨਾਲ ਜਗਤ ਦੇ ਮਾਲਕ ਰੱਬ ਦੇ ਨਾਂ ਦੀ ਇੱਕ ਇੱਕ ਲੱਖ ਵੇਰ ਆਖਿਆ ਜਾਵੇ ਤਾਂ ਵੀ ਪੂਰੀ ਨਹੀਂ ਪੈਂਦੀ। ਇਹ ਰਾਹ ਪਤ ਪਵੜੀਏ ਚੜ੍ਹੀਏ ਹੋਏ ਇਕੀਸ। ਪਰਮਾਤਮਾ ਵੱਲ ਨੂੰ ਲੈ ਜਾਣ ਵਾਲੇ ਉਸ ਰਾਹ ਵਿੱਚ ਜੋ ਪੌੜੀਆਂ ਹਨ, ਉਹਨਾਂ ਉੱਪਰ ਆਪਾ ਭਾਵ ਗਵਾ ਕੇ ਚੜ੍ਹ ਸਕੀਦਾ ਹੈ। ਸੁਣ ਗਲਾ ਆਕਾਸ਼ ਕੀ ਕੀਟਾ ਹੀ ਰੀਸ। ਰੱਬ ਦੀਆਂ ਉੱਚੀਆਂ ਗੱਲਾਂ ਸੁਣ ਸੁਣ ਕੇ ਨੀਵੇਂ ਤੇ ਨੀਵੇਂ ਜੀਵਾਂ ਨੂੰ ਵੀ ਉਸ ਨੂੰ ਮਿਲਣ ਦਾ ਚਾਅ ਪੈਦਾ ਹੋ ਜਾਂਦਾ ਹੈ। ਨਾਨਕ ਨਦਰੀ ਪਾਈਏ ਕੂੜੇ ਠੀਸ। ਹੇ ਨਾਨਕ, ਜੇ ਰੱਬ ਮਿਹਰ ਦੀ ਨਜ਼ਰ ਕਰੇ ਤਾਂ ਹੀ ਉਸ ਨੂੰ ਮਿਲ ਸਕੀਦਾ ਹੈ। ਹੋਰ ਝੂਠਿਆਂ ਦੀਆਂ ਝੂਠੀਆਂ ਗੱਪਾਂ ਹਨ। ਝੂਠੇ ਮਨੁੱਖ ਹੀ ਆਪਣੇ ਆਪ ਨੂੰ ਨਿਰੀ ਝੂਠੀ ਵਡਿਆਈ ਹੈ। 33ਵੀਂ ਪੌੜੀ ਦੇ ਅਰਥ। ਆਖਣ ਜੋਰ ਜਪੇ ਨਾ ਜੋਰ। ਬੋਲਣ ਨਾਲ ਤੇ ਚੁੱਪ ਰਹਿਣ ਵਿੱਚ ਸਾਡਾ ਕੋਈ ਆਪਣਾ ਵੱਸ ਅਖਤਿਆਰ ਨਹੀਂ।
ਜੋਰ ਨ ਮੰਗਣ ਦੇਣ ਨ ਜੋਰਨ। ਨਾ ਹੀ ਮੰਗਣ ਵਿੱਚ ਸਾਡੀ ਮਨ ਮਰਜ਼ੀ ਚੱਲਦੀ ਹੈ ਤੇ ਨਾ ਹੀ ਦੇਣ ਵਿੱਚ। ਜੋਰ ਨਾ ਜੀਵਨ ਮਰਨ ਨਾ ਜੋਰ। ਨਾ ਜਿਉਣ ਵਿੱਚ ਤੇ ਨਾ ਮਰਨ ਵਿੱਚ ਸਾਡੀ ਸਮਰੱਥਾ ਕੁਝ ਕਰ ਸਕਦੀ ਹੈ। ਜੋਰ ਨਾ ਰਾਜ ਮਾਲ ਮਨ ਸੋਰ। ਜਿਸ ਰਾਜ ਤੇ ਮਾਲ ਧਨ ਦੇ ਕਾਰਨ ਸਾਡੇ ਮਨ ਵਿੱਚ ਇੰਨੀ ਫੂੰ ਫੂੰ ਹੁੰਦੀ ਹੈ, ਉਸ ਰਾਜ ਮਾਲ ਦੇ ਪ੍ਰਾਪਤ ਕਰਨ ਲਈ ਵੀ ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਜੋਰ ਨਾ ਸੁਰਤੀ ਗਿਆਨ ਵਿਚਾਰ। ਆਤਮ ਜਾਗ ਵਿੱਚ, ਗਿਆਨ ਵਿੱਚ ਜਾਂ ਵਿਚਾਰ ਵਿੱਚ ਰਹਿਣ ਦਾ ਵੀ ਕੋਈ ਸਾਡੇ ਵਿੱਚ ਕੋਈ ਸਮਰੱਥਾ ਨਹੀਂ। ਜੋਰ ਨਾ ਜੁਗਤੀ ਛੁਟੇ ਸੰਸਾਰ। ਨਾ ਹੀ ਸਾਡੇ ਵਿੱਚ ਅਜਿਹੇ ਢੰਗ ਨਾਲ ਜੀਵਨ ਗੁਜ਼ਾਰਨ ਜਾਂ ਅਜਿਹੀ ਰਹਿਤ ਧਾਰਨ ਦੀ ਹੀ ਸ਼ਕਤੀ ਹੈ, ਜਿਸ ਕਰਕੇ ਜਨਮ ਮਰਨ ਮੁੱਕ ਜਾਂਦਾ ਹੈ। ਜਿਸ ਹੱਥ ਜ਼ੋਰ ਕਰ ਵੇਖੇ ਸੋਏ। ਜਿਸ ਵਾਹਿਗੁਰੂ ਦੇ ਹੱਥ ਵਿੱਚ ਤਾਕਤ ਹੈ, ਉਹੀ ਰਚਨਾ ਰਚ ਰਚ ਕੇ ਉਸ ਦੀ ਸੰਭਾਲ ਕਰਦਾ ਹੈ। ਨਾਨਕ ਊਤਮ ਨੀਚ ਨ ਕੋਇ। ਆਪਣੇ ਆਪ ਵਿੱਚ ਨਾ ਕੋਈ ਮਨੁੱਖ ਚੰਗਾ ਹੈ, ਨਾ ਹੀ ਮੰਦਾ ਹੈ। ਊਚ ਜਾਂ ਨੀਚ ਬਣਾਉਣ ਵਾਲਾ ਰੱਬ ਆਪ ਹੀ ਹੈ। ਅੱਜ ਆਪਾਂ ਕੀਤੇ ਨੇ ਜੀ 31ਵੀਂ, 32ਵੀਂ, 33ਵੀਂ ਪੌੜੀ ਦੇ ਅਰਥ। ਜੇ ਕੋਈ ਅੱਖਰ ਵਾਧਾ ਘਾਟਾ ਗਲਤ ਹੋ ਗਿਆ ਹੋਵੇ, ਵਾਹਿਗੁਰੂ ਜੀ ਤੋਂ ਮਾਫੀ ਮੰਗਦੀ ਹਾਂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਪੜ੍ਹਨ ਦੀ ਬਲ ਬਖਸ਼ਣ, ਆਪਣੇ ਚਰਨਾਂ ਨਾਲ ਲਾਉਣ, ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਪੂਰੀਆਂ ਕਰਨ। ਵੀਡੀਓ ਨੂੰ ਐਂਡ ਤੋਂ ਲੈ ਕੇ ਤਿੰਨੇ ਪੌੜੀਆਂ ਦੇ ਅਰਥ ਜ਼ਰੂਰ ਸੁਣਿਓ ਜੀ। ਵਾਹਿਗੁਰੂ ਸਭ ਦਾ ਭਲਾ ਕਰਨਗੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨਗੇ। ਸੱਚੇ ਦਿਲ ਨਾਲ, ਵਿਸ਼ਵਾਸ ਨਾਲ, ਸ਼ਰਧਾ ਨਾਲ ਬਾਣੀ ਨੂੰ ਪੜ੍ਹਿਆ ਕਰੋ ਜੀ, ਅਰਥਾਂ ਸਮੇਤ ਪੜ੍ਹਿਆ ਕਰੋ ਤੇ ਵਾਹਿਗੁਰੂ ਜੀ ਆਪਾਂ ਨੂੰ ਕਿਸੇ ਵੀ ਗੱਲ ਦੀ ਘਾਟ ਨਹੀਂ ਰੱਖਣਗੇ। ਸਾਰੀਆਂ ਗੱਲਾਂ ਆਪਣੀਆਂ, ਸਾਰੀਆਂ ਮਨੋਕਾਮਨਾਵਾਂ, ਸਰੋ ਕਾਰਜ ਆਪਣੇ ਚੜ੍ਹਦੇ, ਸਾਰੇ ਕਾਰਜ ਆਪਣੇ ਸਿਰੇ ਲਾਉਣਗੇ। ਚਲੋ ਜੀ, ਵੀਡੀਓ ਦਾ ਕਰਦੇ ਐਂਡ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਜੀ, ਜ਼ਰੂਰ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।